ਲਓ ਜੀ, ਅੱਜ ਦਾ ਆਡਰ ਧਾਰੀਵਾਲ ਸਰਦਾਰ ਰੁਪਿੰਦਰ ਸਿੰਘ ਚਾਹਲ, ਗੁਰਦੁਆਰਾ ਬੁਰਜ ਸਾਹਿਬ ਦੇ ਬਿਲਕੁਲ ਨਜ਼ਦੀਕ। ਇਹਨਾਂ ਨੂੰ ਦੇਵਾਂਗੇ ਪਹਿਲਾਂ ਚਾਦਰਾਂ, ਫਿਰ ਦੇਵਾਂਗੇ ਇਹਨਾਂ ਨੂੰ ਮੰਜਿਆਂ ਦੇ ਕਵਰ। ਤਾਂ ਲਓ ਜੀ, ਉਸ ਤੋਂ ਪਹਿਲਾਂ ਤੁਹਾਨੂੰ ਨਾਲ ਹੀ ਦਿਖਾਲਾਂਗੇ ਗੁਰਦੁਆਰਾ ਬੁਰਜ ਸਾਹਿਬ ਦੇ ਦਰਸ਼ਨ ਦੀਦਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡਾ ਆਪਣਾ Tarloksurekha handloomsonujeetanviral ਅੱਜ ਪਹੁੰਚਿਆ ਜੀ ਧਾਰੀਵਾਲ ਬੁਰਜ ਸਾਹਿਬ ਗੁਰਦੁਆਰਾ ਦੇ ਬਿਲਕੁਲ ਨਜ਼ਦੀਕ। ਅੱਜ ਸਾਡਾ ਆਡਰ ਹੈ ਤੇ ਅੱਜ ਭੁਗਤਾਉਣਾ ਆਡਰ ਉੱਥੇ ਅਸੀਂ। ਔਰ ਆਡਰ ਭੁਗਤਾਉਣ ਤੋਂ ਪਹਿਲਾਂ ਤੁਹਾਨੂੰ ਕਰਾ ਦਿੰਦੇ ਆ ਜੀ ਗੁਰਦੁਆਰਾ ਬੁਰਜ ਸਾਹਿਬ ਦੇ ਦਰਸ਼ਨ ਦੀਦਾਰ। ਮੈਂ ਤੇ ਦਰਸ਼ਨ ਦੀਦਾਰ ਕੀਤੇ ਆ ਰੱਜ ਰੱਜ ਕੇ, ਤੁਸੀਂ ਵੀ ਕਰੋ ਗੁਰਦੁਆਰਾ ਬੁਰਜ ਸਾਹਿਬ ਦੇ ਦਰਸ਼ਨ ਦੀਦਾਰ। ਲਓ ਜੀ, ਇਸ ਗੁਰਦੁਆਰੇ ਦੇ ਦਰਸ਼ਨ ਦੀਦਾਰ ਕਰਕੇ ਮਨ ਨੂੰ ਬੜਾ ਸਕੂਨ ਮਿਲਿਆ ਜੀ। ਬਹੁਤ ਹੀ ਵਧੀਆ ਗੁਰਦੁਆਰਾ ਸਜਿਆ ਹੋਇਆ ਜੀ, ਗੁਰਦੁਆਰਾ ਬੁਰਜ ਸਾਹਿਬ ਤੇ ਗੁਰਦੁਆਰਾ ਬਾਠ ਸਾਹਿਬ ਜੀ। ਲਓ ਜੀ, ਤੁਸੀਂ ਵੀ ਕਰੋ ਰੱਜ ਰੱਜ ਕੇ ਦਰਸ਼ਨ ਦੀਦਾਰ। ਔਰ ਗੁਰਦੁਆਰਾ ਬੁਰਜ ਸਾਹਿਬ ਦੇ ਦਰਸ਼ਨ ਦੀਦਾਰ ਕਰਨ ਤੋਂ ਬਾਅਦ ਤੁਹਾਨੂੰ ਲੈ ਚੱਲਾਂਗੇ ਉਸ ਆਡਰ ਵਾਲੇ ਘਰ, ਜਿੱਥੇ ਅਸੀਂ ਅੱਜ ਆਡਰ ਭੁਗਤਾਉਣ ਆਏ ਹਾਂ। ਤੇ ਉਸ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਦੀਦਾਰ ਕਰਾ ਰਹੇ ਹਾਂ ਧਾਰੀਵਾਲ ਗੁਰਦੁਆਰਾ ਬੁਰਜ ਸਾਹਿਬ ਦੇ। ਤੇ ਮਨ ਨੂੰ ਜਿਹੜਾ ਸਕੂਨ ਮਿਲ ਗਿਆ। ਤੇ ਲਓ ਜੀ, ਲੈ ਚਲਦੇ ਹਾਂ ਤੁਹਾਨੂੰ ਚਾਹਲ ਸਾਹਿਬ ਦੇ ਘਰ, ਜਿੱਥੇ ਅੱਜ ਅਸੀਂ ਆਪਣਾ ਆਡਰ ਜਿਹੜਾ ਭੁਗਤਾਉਣ ਆਏ ਹਾਂ। ਠੀਕ ਹੈ ਜੀ, ਤੇ ਆਓ ਲੈ ਚਲਦੇ ਤੁਹਾਨੂੰ ਅੱਜ ਦੇ ਆਡਰ ਵਾਲੇ ਘਰ, ਜਿੱਥੇ ਅੱਜ ਸਾਨੂੰ ਫੋਨ ਆਇਆ ਸੀ ਤੇ ਉਹ ਜਿਹੜੀ ਉਹ ਡਿਲੀਵਰੀ ਕਰਨ ਚੱਲੇ ਆ ਉਹਨਾਂ ਦੇ ਘਰ ਜੀ। ਤੇ ਉਸ ਤੋਂ ਪਹਿਲਾਂ ਮੈਂ ਇਸ ਗੁਰਦੁਆਰਾ ਦੇ ਦਰਸ਼ਨ ਦੀਦਾਰ ਕੀਤੇ ਆ ਤੇ ਨਾਲ ਤੁਹਾਨੂੰ ਵੀ ਦਰਸ਼ਨ ਦੀਦਾਰ ਜਿਹੜੇ ਕਰਾ ਰਹੇ ਆ। ਇਸ ਕਰਕੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਲੈ ਚਲਦੇ ਹਾਂ ਜੀ ਸਰਦਾਰ ਰੁਪਿੰਦਰ ਸਿੰਘ ਜੀ ਉਹਨਾਂ ਦੇ ਨਿਵਾਸ ਤੇ। ਇਸ ਗੁਰਦੁਆਰਾ ਦੇ ਬਿਲਕੁਲ ਬੈਕ ਸਾਈਡ ਤੇ ਉਹਨਾਂ ਦਾ ਘਰ ਹੈ, ਜਿੱਥੇ ਆਪਾਂ ਆਡਰ ਜਿਹੜਾ ਭੁਗਤਾਉਣ ਆਏ ਹਾਂ। ਠੀਕ ਹੈ ਜੀ, ਤੇ ਪਹਿਲਾਂ ਦਿਲ ਕੀਤਾ ਕਿ ਪਹਿਲਾਂ ਇਸ ਗੁਰਦੁਆਰਾ ਬੁਰਜ ਸਾਹਿਬ ਦੇ ਖੁੱਲ੍ਹ ਕੇ ਦਰਸ਼ਨ ਦੀਦਾਰ ਕੀਤੇ ਜਾਣ ਤੇ ਨਾਲ ਹੀ ਤੁਹਾਨੂੰ ਵੀ ਦਰਸ਼ਨ ਦੀਦਾਰ ਜਿਹੜੇ ਕਰਾ ਦਿੱਤੇ ਜਾਣ। ਤੇ ਮਨ ਨੂੰ ਜਿਹੜਾ ਬਹੁਤ ਜਿਹੜਾ ਸਕੂਨ ਮਿਲਿਆ। ਤੇ ਹੁਣ ਲੈ ਚੱਲਦੇ ਹਾਂ ਤੁਹਾਨੂੰ ਇਸ ਗੁਰਦੁਆਰੇ ਦੀ ਬੈਕ ਸਾਈਡ ਤੇ, ਜਿੱਥੇ ਅਸੀਂ ਅੱਜ ਦਰਸ਼ਨ ਦੀਦਾਰ ਕਰਨ ਤੋਂ ਬਾਅਦ ਉੱਥੇ ਜਾਵਾਂਗੇ, ਜਿੱਥੇ ਆਪਾਂ ਹੈਂਡਲੂਮ ਦਾ ਜਿਹੜਾ ਆਡਰ ਜਿਹੜਾ ਭੁਗਤਾਉਣਾ ਹੈ। ਠੀਕ ਹੈ ਜੀ, ਤੇ ਲਓ ਜੀ, ਲੈ ਚੱਲਦੇ ਹਾਂ ਤੁਹਾਨੂੰ ਰੁਪਿੰਦਰ ਸਿੰਘ ਚਾਹਲ ਸਾਹਿਬ ਦੇ ਘਰ, ਜਿੱਥੇ ਆਪਾਂ ਆਡਰ ਜਿਹੜਾ ਭੁਗਤਾਉਣਾ ਹੈ। ਠੀਕ ਜੀ, ਹਾਂ, ਆਓ ਫਿਰ ਚੱਲਦੇ ਹਾਂ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ Tarlok Singh Basrawa handloom ਵਾਲਾ, ਤੇ ਅੱਜ ਪਹੁੰਚੇ ਹਾਂ ਧਾਰੀਵਾਲ ਸ਼ਹਿਰ ਵਿੱਚ ਰੁਪਿੰਦਰ ਸਿੰਘ, ਸਰਦਾਰ ਰੁਪਿੰਦਰ ਸਿੰਘ ਦੇ ਘਰ ਪਹੁੰਚੇ ਹਾਂ। ਇੱਧਰ ਸਾਡੀਆਂ ਭੈਣਾਂ ਜਿਹੜੀਆਂ ਖੜੀਆਂ ਵੇ, ਇਹਨਾਂ ਸਾਨੂੰ ਕੀਤਾ ਸੀ ਫੋਨ ਤੇ ਅੱਜ ਪਹੁੰਚ ਗਏ ਇਹਨਾਂ ਦੇ ਘਰ। ਤੁਸੀਂ ਵੀ ਕੋਈ ਆਡਰ ਕਰਨਾ ਹੋਵੇ ਤੇ 9855300769 ਤੇ ਫੋਨ ਕਰੋ। ਅਸੀਂ ਤੁਹਾਡੇ ਪਹੁੰਚਾਂਗੇ ਪਿੰਡ, ਤੁਹਾਡੇ ਪਹੁੰਚਾਂਗੇ ਘਰ, ਤੁਹਾਨੂੰ ਦਵਾਂਗੇ ਗੱਦਿਆਂ ਦੇ ਵਧੀਆ ਵਧੀਆ ਰੰਗ ਬਰੰਗੇ ਕਵਰ, ਮੰਜਿਆਂ ਦੇ ਕਵਰ ਤੇ ਬੈੱਡ ਸ਼ੀਟਾਂ। ਤੇ ਆਓ ਦਿਖਾਲਦੇ ਹਾਂ ਇਹਨਾਂ ਨੂੰ ਸਭ ਤੋਂ ਪਹਿਲਾਂ ਮੰਜਿਆਂ ਦੇ ਕਵਰ, ਠੀਕ ਹੈ ਜੀ। ਲਓ ਭੈਣਾਂ, ਤੁਹਾਨੂੰ ਦਿਖਾਲਦੇ ਹਾਂ ਕਵਰ ਆਪਾਂ ਹੁਣ। ਰੰਗ ਤੁਸੀਂ ਪਸੰਦ ਕਰ ਲਓ ਤੇ ਰੰਗ ਜੇ ਇਹਦੇ ਬਹੁਤ ਜ਼ਿਆਦੇ ਆ। ਬਾਕੀ ਇਸ ਮੰਜੇ ਤੋਂ ਵੱਡੇ ਮੰਜੇ ਤੇ ਵੀ ਆ ਜਾਣਗੇ। ਸਟੈਚੂ ਕੱਪੜਾ ਵੇ। ਹਾਂਜੀ, ਲਓ ਜੀ, ਸਟੈਚੂ ਕੱਪੜਾ ਵੇ ਤੇ ਭਾਰੀ ਸਟੈਪ ਦਾ ਕੱਪੜਾ। ਹਾਂਜੀ, ਆਹ ਦੇਖੋ ਜੀ, ਇਹ ਆਹ ਦੇਖੋ ਜੀ, ਆਹ ਸਟੈਚੂ ਕੱਪੜਾ ਹੈ।
ਹਾਂਜੀ, ਪਤਾ।
ਹਾਂਜੀ, ਸਟੈਚੂ ਕੱਪੜਾ ਤੁਹਾਨੂੰ ਸਮਝਾਉਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਵੀਡੀਓ ਵੇਖ ਚੁੱਕੀਆਂ ਸਾਡੀਆਂ ਭੈਣਾਂ ਤਕਰੀਬਨ। ਹਾਂਜੀ, ਇਸ ਦੇ ਡਿਜ਼ਾਈਨ ਜਿਹੜੇ ਬਹੁਤ ਵਧੀਆ, ਇਹ ਭੈਣਾਂ ਨਾਲ ਵੀ ਦਿਖਾਈ ਜਾਈ। ਅੱਛਾ, ਹਾਂ। ਤਾਂ ਤੁਸੀਂ ਵੀ ਕੋਈ ਆਡਰ ਕਰਨਾ ਹੋਵੇ, ਬੈੱਡ ਸ਼ੀਟਾਂ ਲੈਣੀਆਂ ਹੋਣ, ਮੰਜੇ ਦੇ ਕਵਰ ਲੈਣੇ ਹੋਣ, ਗੱਦਿਆਂ ਦੇ ਕਵਰ ਲੈਣੇ ਹੋਣ, ਤਲਾਈਆਂ ਦੇ ਕਵਰ ਲੈਣੇ ਹੋਣ, ਏਸੀ ਦੇ ਕਵਰ ਲੈਣੇ ਹੋਣ, ਫਰਿੱਜਾਂ ਦੇ ਕਵਰ ਲੈਣੇ ਹੋਣ, ਜਿਹੜਾ ਸਮਾਨ ਤੁਸੀਂ ਮਰਜ਼ੀ ਲੈਣਾ ਹੋਵੇ।
ਅਮਨ, ਤੁਸੀਂ ਏਸੀ ਦਾ ਲੈਣ ਦਾ?
ਹਾਂ, ਸਭ ਉਹ ਤੁਹਾਨੂੰ ਬਿਲਕੁਲ ਸਾਰਾ ਮਿਲ ਜਾਏਗਾ ਘਰ ਬੈਠੇ, ਠੀਕ ਜੀ। ਡਿਜ਼ਾਈਨ ਇਹਦੇ ਵਿੱਚ ਬਹੁਤ ਜ਼ਿਆਦੇ ਆ ਜੀ, ਜਿਹੜਾ ਡਿਜ਼ਾਈਨ ਤੁਸੀਂ ਪਸੰਦ ਕਰਨਾ ਚਾਹੋ ਕਰ ਸਕਦੇ ਜੀ। ਲਓ ਜੀ, ਇਹ ਜਿਹੜਾ ਇੱਕ ਲੈਂਥ ਵਿੱਚ ਦੋ ਮੰਜਿਆਂ ਦਾ ਜਿਹੜਾ ਉਹ ਕੱਪੜਾ ਹੁੰਦਾ ਜੀ, ਇਹਨੂੰ ਸੈਂਟਰ 'ਚ ਤੁਸੀਂ ਕੱਟ ਲੈਣਾ ਤੇ ਕੱਟਣ ਤੋਂ ਬਾਅਦ ਚਾਹੇ ਤੁਸੀਂ ਮਸ਼ੀਨ ਨਾਲ ਵੀ ਸਿਲਾਈ ਮਾਰ ਸਕਦੇ ਹੋ ਔਰ ਹੱਥ ਨਾਲ ਵੀ ਤੁਸੀਂ ਮਾਰ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ।
ਇਹਨਾਂ ਦੋਨਾਂ ਸਾਈਡਾਂ ਤੇ ਮਾਰਨੀਆਂ।
ਹਾਂਜੀ, ਉਹਦੀ ਬਾਅਦ ਮੈਂ ਸਮਝਾ ਦਾਂਗਾ ਤੁਹਾਨੂੰ, ਠੀਕ ਹੈ ਜੀ।
ਹਾਂਜੀ, ਪਤਾ ਵਾ ਮੈਨੂੰ।
ਤੁਹਾਨੂੰ ਤੇ ਵੇਖੀਆਂ ਤੁਸੀਂ ਵੀਡੀਓ ਬਾਰ ਬਾਰ ਵੇਖੀਆਂ ਕਾਫੀ। ਲਓ ਜੀ, ਰੰਗ ਇਹਦੇ ਬਹੁਤ ਜ਼ਿਆਦੇ ਇਹਦੇ ਚ, ਰੰਗ ਤੁਹਾਨੂੰ ਹੋਰ ਦਿਖਾਲਦੇ ਨੇ। ਰੰਗ ਜਿਹੜੇ ਬਹੁਤ ਜ਼ਿਆਦੇ ਆ ਤੇ ਤੁਸੀਂ ਪਸੰਦ ਕਰ ਲਓ। ਇਸ ਕਰਕੇ ਤੁਸੀਂ ਵੀ ਕੋਈ ਆਡਰ ਕਰਨਾ ਹੋਵੇ ਤੇ 9855300769 ਤੇ ਫੋਨ ਕਰੋ ਤੇ ਤੁਹਾਨੂੰ ਸੋਹਣੇ ਸੋਹਣੇ ਰੰਗ ਬਰੰਗੇ ਮੰਜੇ ਦੇ ਕਵਰ ਤੁਹਾਨੂੰ ਦੇ ਕੇ ਜਾਵਾਂਗੇ, ਗਰਮੀਆਂ ਵਾਲੀਆਂ ਬੈੱਡ ਸ਼ੀਟਾਂ ਦੇ ਕੇ ਜਾਵਾਂਗੇ। ਲਓ ਜੀ, ਭੈਣਾਂ ਨੂੰ ਰੰਗ ਮੈਂ ਦਿਖਾ ਰਿਹਾ ਜੀ, ਤੇ ਜਿਹੜਾ ਤੁਹਾਨੂੰ ਰੰਗ ਚੰਗਾ ਲੱਗਿਆ ਕਿ ਤੁਸੀਂ ਸਿਲੈਕਸ਼ਨ ਕਰ ਲਿਓ ਜੀ। ਤੇ ਅੱਜ ਪਹੁੰਚੇ ਆ ਧਾਰੀਵਾਲ ਸਰਦਾਰ ਰੁਪਿੰਦਰ ਸਿੰਘ ਦੇ ਘਰ। ਹਾਂਜੀ, ਕੱਪੜਾ ਸਟੈਚੂ ਹੈ, ਭਾਰੀ ਸਟੈਪ ਦਾ ਕੱਪੜਾ ਵੇ। ਹਾਂਜੀ, ਤੁਸੀਂ ਆਨਲਾਈਨ ਵੀ ਮੰਗਾ ਸਕਦੇ ਹੋ, ਹੋਮ ਡਿਲੀਵਰੀ ਤਾਂ ਆਪਾਂ ਦੇ ਰਹੇ ਹਾਂ ਤੇ ਆਨਲਾਈਨ ਵੀ ਤੁਸੀਂ ਮੰਗਾ ਸਕਦੇ ਹੋ ਜੀ। 9855300769। ਲਓ ਜੀ, ਰੰਗ ਜਿਹੜੇ ਬਹੁਤ ਜ਼ਿਆਦੇ ਆ, ਤੁਸੀਂ ਕਰੋ ਰੰਗ ਪਸੰਦ ਤੇ ਬਾਕੀ ਰੰਗ ਹੋਰ ਕਹੋਗੇ ਤਾਂ ਦਿਖਾ ਦਾਂਗੇ ਜੀ। ਹਾਂਜੀ, ਬਾਕੀ ਮੰਜਿਆਂ ਦੇ ਕਵਰ ਲੈਣੇ ਹੋਣ ਆਪਣੇ।
ਹੋਰ ਵੀ ਕਲਰ ਨੇ?
ਮੇਰੇ ਹਿਸਾਬ ਨਾਲ ਇਹੋ ਹੀ ਕਲਰ ਹੋਣੇ।
ਕੱਲੀ ਮੰਮੀ ਨੂੰ।
ਲਓ ਜੀ, ਰੰਗ ਹੋਰ ਵੀ ਹੈਗੇ ਜੀ। ਲਓ ਜੀ, ਰੰਗ ਬਹੁਤ ਵਧੀਆ, ਤੁਸੀਂ ਪਸੰਦ ਕਰੋ। ਹਾਂਜੀ, ਠੀਕ ਹੈ, ਲਓ ਭੈਣਾ, ਤੁਸੀਂ ਵੀ ਦੇਖ ਲਓ, ਕਰ ਲਓ ਜੀ। ਹਾਂਜੀ, ਨਹੀਂ ਤੁਸੀਂ ਕਰੋ ਪਸੰਦ, ਮੈਂ ਬਣਾ ਲਈ ਵੀਡੀਓ ਜਿਹੜੀ ਬਣਾਉਣੀ। ਹਾਂਜੀ, ਪਹੁੰਚਿਆ ਜੀ ਸਰਦਾਰ ਰੁਪਿੰਦਰ ਸਿੰਘ ਦੇ ਘਰ ਤੇ ਮੰਜਿਆਂ ਦੇ ਕਵਰ ਉਹਨੂੰ ਆਪਾਂ ਦਿਖਾ ਰਹੇ ਹਾਂ। ਉਸ ਤੋਂ ਬਾਅਦ ਇਹਨਾਂ ਨੂੰ ਦਿਖਾਵਾਂਗੇ ਬੈੱਡ ਸ਼ੀਟਾਂ। ਹਾਂਜੀ, ਇਹਨੂੰ ਤੁਸੀਂ ਮਸ਼ੀਨ ਨਾਲ ਵੀ ਸਿਲਾਈ ਮਾਰ ਸਕਦੇ ਹੋ, ਦੋਨਾਂ ਹੱਥਾਂ ਨਾਲ ਵੀ ਟਾਂਕੇ ਲਾ ਸਕਦੇ ਹੋ। ਬਾਕੀ ਭੈਣਾਂ ਨੇ ਤਕਰੀਬਨ ਵੀਡੀਓ ਵੇਖੀਆਂ ਸਾਰੀਆਂ, ਆਪਣੇ ਤਰੀਕੇ ਨਾਲ ਤੁਸੀਂ ਇਹਨੂੰ ਕਰ ਸਕਦੇ ਹੋ ਜੀ। ਇੱਕ ਲੈਂਥ ਵਿੱਚ ਦੋ ਮੰਜੇ ਦਾ ਜਿਹੜਾ ਕੱਪੜਾ ਪੈਣਾ ਹੁੰਦਾ ਵੇ, ਬਾਕੀ ਸਟੈਚੂ ਕੱਪੜਾ ਨਹੀਂ, ਮੈਂ ਬਸ ਇਹੋ ਹੀ ਦਿਖਾਉਣ ਡਿਆ, ਕੋਈ ਆਪਣਾ ਦਿਖਾਉਣ ਡਿਆ। ਹਾਂਜੀ, ਪਹਿਲਾਂ ਸੌਦਾ ਤੁਸੀਂ ਖਰੀਦ ਲਓ। ਲਓ ਜੀ, ਪਹੁੰਚੇ ਹਾਂ ਸਰਦਾਰ ਰੁਪਿੰਦਰ ਸਿੰਘ ਦੇ ਘਰ ਤੇ ਸਾਡੀਆਂ ਭੈਣਾਂ ਬੈੱਡ ਸ਼ੀਟਾਂ ਜਿਹੜੀਆਂ ਉਹ ਲੈ ਰਹੀਆਂ। ਮੰਜਿਆਂ ਦੇ ਕਵਰ ਤਕਰੀਬਨ ਇਹਨਾਂ 7-8 ਜੋੜੇ ਜਿਹੜੇ ਖਰੀਦੇ ਆ ਤੇ ਹੁਣ ਸਾਡੇ ਭੈਣਾਂ ਬੈੱਡ ਸ਼ੀਟਾਂ ਉਹ ਲੈ ਰਹੀਆਂ। ਠੀਕ ਹੈ ਜੀ, ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤੇ 9855300769 ਤੇ ਫੋਨ ਕਰੋ, ਅਸੀਂ ਤੁਹਾਡੇ ਪਿੰਡ ਪਹੁੰਚ ਜਾਵਾਂਗੇ। ਗਰਮੀ 'ਚ ਆਸੇ-ਪਾਸੇ ਭੱਜਣ ਦੀ ਕਿਸੇ ਜ਼ਰੂਰਤ ਨਹੀਂ, ਘਰ ਬੈਠਿਆਂ ਤੁਸੀਂ ਸ਼ਾਪਿੰਗ ਕਰ ਸਕਦੇ ਜੀ। ਹਾਂਜੀ, ਸਾਡਾ YouTube channel Tarloksurekha ਜੀ। ਠੀਕ ਹੈ ਜੀ। ਲਓ ਜੀ, ਕੱਪੜੇ ਦੀ ਫੁੱਲ ਗਾਰੰਟੀ ਹੈ, ਜਿਹੜਾ ਮਰਜ਼ੀ ਚਾਦਰ ਕਹੋਗੇ ਤੁਹਾਨੂੰ ਖੋਲ ਕੇ ਦਿਖਾਲਦੇ ਨੇ। ਕੱਪੜਾ ਤਕਰੀਬਨ 100% ਹੀ ਵਧੀਆ ਜੀ। ਠੀਕ ਹੈ ਜੀ, ਤੇ ਹਾਂਜੀ।
ਪਰ ਜੇ।